ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਕੈਮਰਿਕ ਕਾਟਨ ਦੇ ਬਹੁਤ ਸੋਹਣੇ ਸੂਟ ਹੋਣਗੇ, ਦੁਪੱਟਾ ਇਹਨਾਂ ਦਾ ਨਾਲ ਰਹੇਗਾ ਹਾਫ ਪਿਓਰ ਦਾ। ਬਹੁਤ ਸੋਹਣੇ ਵੀ ਸੂਟ ਹੋਣਗੇ ਜੀ, ਆਲ ਓਵਰ ਸੂਟ ਰਹੇਗਾ। ਇਹਦੇ ਵਿੱਚ ਕਾਫੀ ਕਲਰ ਕਲੈਕਸ਼ਨ ਹੈਗੀ ਹੈ, ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ। ਪ੍ਰਾਈਸ ਬਹੁਤ ਹੀ ਰੀਜ਼ਨੇਬਲ ਰਹੇਗਾ ਜੀ ਇਹਨਾਂ ਦਾ। ਨੈਕਸਟ ਆ ਮਸਲੀਨ ਕਾਟਨ ਦੇ ਵਿੱਚ ਹੋਣਗੇ, ਬਲੈਕ ਵਾਈਟ ਦੋ ਕਲਰ ਅਵੇਲੇਬਲ ਆ, ਨਾਲ ਕਰੀਮ ਕਲਰ ਅਵੇਲੇਬਲ ਹੈ। ਨੈਕਸਟ ਆ ਵਾਲੇ ਕਾਟਨ ਦੇ ਵਿੱਚ ਆ ਰਹੇ ਜੀ, ਪੇਂਟ ਵਰਕ ਵਾਲੇ ਵੀ ਆ ਗਏ ਬਹੁਤ ਸੋਹਣੇ। ਨੈਕਸਟ ਆ ਮਲਮਲ ਦੇ ਸੂਟ ਹੋਏਗਾ, ਮਲਮਲ ਦਾ ਹੀ ਦੁਪੱਟਾ ਰਹੇਗਾ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਅਵੇਲੇਬਲ ਹੈ ਜੀ, ਆਲ ਓਵਰ ਪੰਜ ਮੀਟਰ ਸੂਟ ਰਹੇਗਾ। ਪਿਓਰ ਕਾਟਨ ਦਾ ਫੈਬਰਿਕ ਰਹੇ, ਸੌਰੀ, ਪਿਓਰ ਕਰੇਪ ਦਾ ਫੈਬਰਿਕ ਰਹੇਗਾ ਜੀ। ਪਿਓਰ ਕਰੇਪ ਦੇ ਵਿੱਚ ਆ, ਪਿਓਰ ਕਰੇਪ ਦਾ ਫੈਬਰਿਕ ਰਹੇਗਾ। ਫਲਾਵਰਸ ਵਾਲੇ ਪ੍ਰਿੰਟ ਅਲੱਗ-ਅਲੱਗ ਵਾਲੇ ਹੋਣਗੇ ਆਪਣੇ ਕੋਲ ਅਵੇਲੇਬਲ। ਇਹਦੇ ਵਿੱਚ ਵੀ ਘੱਟੋ ਘੱਟ ਪੰਦਰਾਂ ਤੋਂ ਵੀਹ ਰੰਗ ਅਵੇਲੇਬਲ ਹੈਗੇ ਆ ਜੀ। ਤੁਸੀਂ ਸਿਲੈਕਟ ਕਰ ਸਕਦੇ ਹੋ ਇਹਦੇ ਵਿੱਚੋਂ ਵੀ ਕੋਈ ਵੀ ਕਲਰ ਜਿਹੜਾ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣੇ WhatsApp ਤੇ ਪਾ ਦਿਓ। ਨੈਕਸਟ ਆਹ ਚਿਕਨ ਵਰਕ ਵਾਲੇ ਆ ਗਏ, ਬਹੁਤ ਸੋਹਣੇ। ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਨਾਲ ਚਿਕਨ ਦੀ ਬਾਟਮ ਰਹੇਗੀ। ਅਗਰ ਤੁਸੀਂ ਇਹਦੀ ਬਾਟਮ ਸਟਿਚ ਕਰਾਉਣੀ, ਉਹ ਵੀ ਕਰਾ ਸਕਦੇ ਹੋ। ਅਗਰ ਪਲਾਜ਼ੋ ਸਟਿਚ ਕਰਾਉਂਦੇ ਤਾਂ ਉਹ ਵੀ ਬਹੁਤ ਹੀ ਵਧੀਆ ਲੱਗੇਗਾ ਜੀ। ਇਹਨਾਂ ਦਾ ਬਹੁਤ ਟ੍ਰੈਂਡ ਚੱਲਦਾ ਹੈ ਜੀ ਹੁਣ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਬਕਾਇਦਾ ਨਾਲ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਅਨਸਟਿਚ ਵੀ ਬਾਈ ਕਰ ਸਕਦੇ ਹੋ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਨਾਲ ਮਲਮਲ ਦਾ ਦੁਪੱਟਾ ਰਹੇਗਾ ਜੀ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਹੈ ਜੀ, ਬਹੁਤ ਸੋਹਣੇ ਸੂਟ ਹੋਣਗੇ ਵੀ, ਚੈੱਕ ਕਰੀ ਚਲੋ, ਬਹੁਤ ਸੋਹਣੀ ਕਲਰ ਕਲੈਕਸ਼ਨ ਹੈ ਜੀ। ਆ ਬਾਟਮ ਵਰਕ ਵਾਲਾ ਬਹੁਤ ਵਧੀਆ ਆ ਗਿਆ। ਨੈਕਸਟ ਆ ਕਾਟਨ ਦੇ ਵਿੱਚ ਹੋਣਗੇ, ਬਹੁਤ ਸੋਹਣਾ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ, ਬਹੁਤ ਹੀ ਵਧੀਆ ਵੀ ਫੈਬਰਿਕ ਹੋਏਗਾ। ਨੈਕਸਟ ਆ ਬਾਟਮ ਵਰਕ ਵਾਲੇ ਆ ਗਏ ਜੀ, ਸ਼ਰਟ ਤੇ ਵੀ ਵਰਕ ਰਹੇਗਾ, ਬਾਟਮ ਤੇ ਵੀ ਵਰਕ ਰਹੇਗਾ। ਨੈਕਸਟ ਆ ਕਾਟਨ ਦੇ ਵਿੱਚ ਆ ਗਏ, ਨਾਲ ਕਾਟਨ ਦੇ ਹੀ ਦੁਪੱਟੇ ਹੋਣਗੇ ਜੀ। ਚੈੱਕ ਕਰੀ ਚਲੋ, ਕਾਫੀ ਕਲਰ ਕਲੈਕਸ਼ਨ ਸੋਹਣੀ ਆ ਜੀ, ਡਿਫਰੈਂਟ ਜੀ ਕਲਰ ਕਲੈਕਸ਼ਨ ਹੈ ਜੀ। ਨੈਕਸਟ ਆ ਵਾਲੇ ਕਾਟਨ ਦੇ ਆ ਰਹੇ, ਬਹੁਤ ਸੋਹਣਾ ਸ਼ਰਟ ਬਣੀ ਹੋਈ ਹੈ ਪੈਚ ਵਰਕ ਜਿਹਾ ਲਗਾ ਕੇ। ਨੈਕਸਟ ਆ ਪਿਓ ਪਿਓਰ ਕਾਟ ਨੈਚੁਰਲ ਕਰੇਪ ਦੇ ਵਿੱਚ ਆਪਣੇ ਕੋਲ ਫੈਬਰਿਕ ਅਵੇਲੇਬਲ ਹੈ ਜੀ। ਨੈਕਸਟ ਆਹ ਔਰਗੈਂਜ਼ਾ ਦੇ ਵਿੱਚ ਹੈ ਜੀ। ਨੈਕਸਟ ਆਪਣੇ ਨੈਚੁਰਲ ਕਰੇਪ ਦੇ ਵਿੱਚ ਬਹੁਤ ਸੋਹਣੇ ਹੋਣਗੇ ਸੂਟ ਜੀ, ਚੈੱਕ ਕਰੋ, ਬਹੁਤ ਹੀ ਵਧੀਆ ਹੋਣਗੇ। ਬਹੁਤ ਸੋਹਣੀ ਵਰਕ ਕੀਤਾ, ਹੈਵੀ ਵਰਕ ਕੀਤਾ ਹੈ, ਪਾਰਟੀ ਵੇਅਰ ਸੂਟ ਹੈ ਜੀ। ਨੈਕਸਟ ਅਲੱਗ-ਅਲੱਗ ਫੈਬਰਿਕ ਦੇ ਵਿੱਚ ਆ ਰਹੇ ਆ, ਹੈਂਡ ਵਰਕ ਵਾਲੇ ਸੂਟ ਅਵੇਲੇਬਲ ਆ, ਅਲੱਗ-ਅਲੱਗ ਫੈਬਰਿਕ 'ਚ ਹੋਣਗੇ। ਸਭ ਦਾ ਅਲੱਗ-ਅਲੱਗ ਫੈਬਰਿਕ ਰਹੇਗਾ, ਅਲੱਗ-ਅਲੱਗ ਹੀ ਡਿਜ਼ਾਈਨ ਰਹੇਗਾ। ਤੁਸੀਂ ਇਹਨਾਂ ਵਿੱਚੋਂ ਆਪਣੇ ਅਕੋਰਡਿੰਗ ਡਿਜ਼ਾਈਨ, ਫੈਬਰਿਕ ਸਿਲੈਕਟ ਕਰਕੇ ਸਕਰੀਨਸ਼ਾਟ ਪਾ ਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। Thank you.